ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Himmat Aujla vlogs ਦੇ ਉੱਤੇ। ਤੇ ਅੱਜ ਵਲੌਗ ਦੀ ਸ਼ੁਰੂਆਤ ਬੜੀ ਸੋਹਣੀ, ਮੈਨੂੰ ਵੀ ਸਰਪ੍ਰਾਈਜ਼ ਹੀ ਮਿਲਿਆ। ਤੇ ਦੇਖੋ, ਇਧਰ ਦੇਖੋ, ਫੂਲ ਖਿੜ ਗਿਆ, ਕਿੱਡਾ ਸੋਹਣਾ ਫੁੱਲ ਖਿੜਿਆ। ਈਹੀ, ਦੂਜੇ ਵੀ ਦਿਖਾਉਣੀ ਆ। ਗੁਲਾਬ, ਗੁਲਾਬ ਵੀ ਖਿੜ ਗਿਆ। ਹੋਰ ਇੱਕ ਆ ਖਿੜਿਆ ਸੀ, ਬਟ ਇਹ ਹੁਣ ਆਖੋ ਇਹਨੂੰ ਵੀ ਫੁੱਲ ਪੈਂਦੇ ਆ ਤੇ ਖਿੜ ਕੇ ਤੇ ਜਿੱਦਾਂ ਲਾ ਲਓ ਕਿ ਇੱਕ ਤੇ ਸੁੱਕ ਗਿਆ, ਬਾਕੀ ਖਿੜਨ ਦੇ ਆ। ਓ ਹੋ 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 ਹੋ, ਇੱਕ ਸੈਕਿੰਡ। ਚਲੋ ਜੀ, ਬਾਕੀ ਚੱਲਦੇ ਆ ਲੈਬ ਤੇ। ਮੰਮੀ ਦਾ ਫੋਨ ਆਇਆ, ਮੰਮੀ ਕਹਿੰਦੇ ਕਿ ਬਣਾਈ ਆਪਾਂ ਛੋਲੇ ਪੂੜੀਆਂ, ਤੇ ਚੱਲ ਕੇ ਤੇ ਆਪਾਂ ਛੋਲੇ ਪੂੜੀਆਂ ਲੈ ਕੇ ਤੇ ਪੈਕ ਕਰਕੇ ਲੈ ਜਾਂਦੇ, ਕਿਉਂਕਿ ਹੁਣ ਤੇ ਖਾ ਲਈ ਰੋਟੀ ਤੇ ਦੁਪਹਿਰ ਵਾਸਤੇ ਆਪਾਂ ਪੈਕ ਕਰਕੇ ਲੈਬ ਤੇ ਲੈ ਜਾਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਜੇ ਪੋਸੀਬਲ ਹੋਇਆ ਤੇ ਮੰਮੀ ਨਾਲ ਵੀ ਮਿਲਾਵਾਂਗੇ ਤੇ ਚੱਲਦੇ ਆ। ਹਾਂਜੀ, ਤੇ ਆਪਾਂ ਮੰਮੀ ਕੋਲੋਂ ਹੋ ਆਏ ਆ ਘਰੋਂ ਛੋਲੇ ਪੂੜੀਆਂ ਲੈ ਕੇ, ਤੇ ਲੈਬ ਤੋਂ ਇੱਕ ਲੈਬ ਤੋਂ ਰਿਪੋਰਟਸ ਲੈ ਕੇ ਦੂਜੀ ਲੈਬ ਤੇ ਦੇਣ ਆ ਗਏ ਆ, ਕਿਉਂਕਿ ਇੱਧਰ ਦਾ ਹੋਇਆ ਸੀ ਪੀ ਯੂ ਖਰਾਬ। ਤੇ ਆਪਾਂ ਰਿਪੋਰਟਸ ਦੇ ਕੇ ਆ ਕੇ ਬੁਟੀਕ ਤੇ ਮਿਲਦੇ ਤੁਹਾਨੂੰ। ਹਾਂਜੀ, ਤੇ ਲਓ ਜੀ, ਮੰਮੀ ਨੂੰ ਵੀ ਆਪਾਂ ਲਵਾਤੇ ਨੇ ਫੁੱਲ ਬੂਟੇ, ਮਾਲੀ ਨੂੰ ਬੁਲਾ ਲਿਆ ਸੀ ਤੇ ਗਮਲੇ ਘਰੇ ਪਏ ਸੀ, ਮਿੱਟੀ ਹੈਗੀ ਸੀ। ਤੇ ਆਹ ਵੇਖੋ, ਇੱਕ ਅਮਰੂਦ ਦਾ ਬੂਟਾ ਲਵਾਇਆ, ਉਹਨੂੰ ਅਮਰੂਦ ਲੱਗਾ ਹੀ ਉਹ ਮਿਲਿਆ।
ਖਾਣਾ ਹੀ ਕੜਾਹ ਤੇ ਉਹ ਫੁਲਕਾ ਖਾ ਲਾ।
ਤੇ ਹੁਣ ਵੇਖਦੇ ਕਿਹਦੇ ਹਿੱਸੇ ਆਉਂਦਾ। ਬਾਕੀ ਵੀ ਗਮਲਿਆਂ ਦੇ ਵਿੱਚ ਆਪਾਂ ਬੂਟੇ ਲਵਾਤੇ, ਜਿਵੇਂ ਦੇ ਦੂਜੇ ਘਰ ਲਵਾਏ ਉਦਾਂ ਦੇ ਇੱਧਰ ਲਵਾਤੇ। ਤੇ ਹੁਣ ਇਹ ਤੁਰ ਪੈਣ, ਫਿਰ ਆਪਾਂ ਹੋਰ ਲਵਾਵਾਂਗੇ। ਦੇਖੋ, ਮੰਮੀ ਪੂਰੀ ਖੁਸ਼ ਅੱਜ। ਹਾਂਜੀ ਗਾਈਸ, ਟਾਈਮ ਹੋ ਗਿਆ ਜੇ, ਮੈਂ ਫਿਰ ਮੈਨੂੰ ਘੜੀ ਦੀ ਆਦਤ ਇੰਨੀ, ਚਾਰ ਵੱਜ ਚੱਲੇ ਆ। ਤੇ ਆਪਾਂ ਨੇ ਇੱਕ ਸੂਟ ਆਰਡਰ ਕੀਤਾ ਸੀ, ਆਪਣੇ ਲਈ ਨਹੀਂ ਕੀਤਾ, ਮਤਲਬ ਕਿਸੇ ਬੱਚੇ ਲਈ ਕੀਤਾ ਵਾ। ਆਹ ਕਲਰ ਆ। ਤੇ ਆਪਾਂ ਗਈਆਂ ਲੈਸਾਂ ਲੈਣ ਵਾਸਤੇ, ਇਹਦਾ ਬਣਾਉਣਾ ਲਹਿੰਗਾ, ਤੇ ਉਹ ਲੈਣ ਲੈਸ ਲੈਣ ਗਏ ਤੇ ਆਹ ਤੇ ਲੈ ਆਏ ਆਪਾਂ ਹਨਾ, ਜਿਹੜੀ ਉਹਦੀ ਫਲੇਅਰ ਤੇ ਲੱਗਣੀ ਆ। ਤੇ ਨਾਲ ਮਤਲਬ ਕਿ ਜਿਹੜੇ ਕਲਰ ਦਾ ਦੁਪੱਟਾ ਜਾਂ ਕੰਟਰਾਸਟ ਬਣਾਉਣਾ, ਉਹ ਕਲਰ ਦੀ ਲੈਣ ਗਏ। ਤੇ ਚਲੋ ਇੱਕ ਜਗ੍ਹਾ ਤੋਂ ਮਿਲੀ ਨਹੀਂ, ਦੂਜੀ ਜਗ੍ਹਾ ਤੇ ਗਏ, ਉੱਥੇ ਸਾਨੂੰ ਪਸੰਦ ਆ ਗਈ, ਬਹੁਤ ਜ਼ਿਆਦਾ ਪਸੰਦ ਸੀ, ਖੁਸ਼ ਬਹੁਤ ਹੋ ਗਈਆਂ। ਤੇ ਅੱਗੇ ਗੱਲ ਪੁੱਛੋ ਹੀ ਨਾ, ਪੈਸਾ ਹੀ ਇੰਨਾ ਮੰਗ ਲਿਆ ਉਹਨੇ ਕਿ ਅਸੀਂ ਬਿਨਾਂ ਖਰੀਦੇ ਵਾਪਸ ਆ ਗਏ। ਤੇ ਹੁਣ ਆਪਾਂ ਪੋਸਟਪੋਨ ਕਰ ਦਿੱਤਾ, ਕੱਲ ਨੂੰ ਸੰਡੇ ਹੈ ਤੇ ਪਰਸੋਂ ਜਿਨ੍ਹਾਂ ਨੇ ਜਿਹੜੇ ਟੇਲਰ ਨੇ ਬਣਾਉਣਾ ਉਹ ਟੇਲਰ ਆਪ ਹੀ ਖਰੀਦ ਲੇਗਾ, ਕਿਉਂਕਿ ਮੇਰੇ ਹੱਥ ਹੋ ਗਏ ਖੜੇ। ਤੇ ਇਸ ਕਰਕੇ ਹੁਣ ਆਪਾਂ ਚੱਲੇ ਆ ਘਰ ਨੂੰ, ਬੱਚੇ ਲੱਗੇ ਆ ਪੈਕਿੰਗ ਕਰਨ ਤੇ ਜਾ ਕੇ ਵੇਖਦੇ ਆ ਕੀ ਕਰਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਤੁਸੀਂ ਮੇਰੇ ਵਲੋਗਾਂ ਨੂੰ ਪਿਆਰ ਨਹੀਂ ਦੇਣ ਡੇ, ਹੁਣ ਮੈਨੂੰ ਪਤਾ ਲੱਗਣ ਡਿਆ। ਮੈਂ ਬੰਦ ਕਰ ਦੇਣੇ, ਮੈਂ ਛੁਪਣਾ ਹੋ ਜਾਣਾ ਹੁਣ ਫਿਰ, ਤੇ ਲੱਭਿਓ ਮੈਨੂੰ। ਹਾਂਜੀ, ਤੇ ਸੰਗਤ ਜੀ, ਆਪਾਂ ਆ ਗਏ ਘਰ, ਬੱਚੇ ਲੱਗੇ ਹੋਏ ਆ ਪੈਕਿੰਗ ਕਰਨ ਵਾਸਤੇ। ਤੇ ਕਰੋ ਦਰਸ਼ਨ, ਕਿੰਨੇ ਦਿਨ ਹੋ ਗਏ ਆ
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲੇ ਨਹੀਂ। ਇੱਧਰ ਆਓ, ਇੱਧਰ ਇੱਧਰ ਆਓ, ਉਧਰ ਲਾਈਟ ਆਈ ਜਾਂਦੀ।
ਹਾਂਜੀ। ਹੂੰ
ਕਿੱਥੇ ਰਹਿੰਦੇ ਅੱਜ ਕੱਲ੍ਹ? ਸਾਰੇ ਪੁੱਛਦੇ ਤੁਹਾਡੇ ਬਾਰੇ।
ਦਸ ਤਰੀਕ ਨੇੜੇ ਆ ਨਾ, ਦਸ ਤਰੀਕ ਨੇੜੇ।
ਅਸਲ 'ਚ ਕਈਆਂ ਨੂੰ ਦਸ ਤਰੀਕ ਦਾ ਵੀ ਨਹੀਂ ਪਤਾ।
ਹਾਂ,
ਦਸ ਤਰੀਕ ਨੂੰ ਉਹ ਵੀ ਤੁਹਾਨੂੰ ਦਿਖਾਵਾਂਗੇ,
ਜਿਹੜਾ ਲਾਈਵ ਦੇ ਵਿੱਚ himmat aujla channel ਤੇ ਤੁਸੀਂ ਤੁਸੀਂ ਸਾਰੇ ਜਣੇ ਲਾਈਵ ਵੇਖਦੇ ਜੇ ਨਾ, ਹਰ ਦਸ ਤਰੀਕ ਨੂੰ ਜਿਹੜਾ ਇਵੈਂਟ ਹੁੰਦਾ।
ਰੌਣਕ ਲੱਗਦੀ ਹੈ ਨਾ, ਤੇ ਉਹ ਤੁਹਾਨੂੰ ਦਿਖਾਵਾਂਗੇ, ਸਾਰਿਆਂ ਭੈਣਾਂ ਨਾਲ ਮਿਲਾਵਾਂਗੇ।
ਹਾਂ, ਇਵੈਂਟ ਲੱਗਦਾ। ਹਾਂ
ਬਾਕੀ ਅਸਲ 'ਚ ਮੈਂ ਇਹ ਚੀਜ਼ ਨੋਟ ਕੀਤੀ ਕਿ ਜਿੱਦਾਂ ਦਾ ਮੈਂ ਵਲੌਗ ਬਣਾਉਣ ਡਈ ਹਾਂ, ਮੈਂ ਜੋ ਕਹਿੰਦੀ ਹਾਂ ਨਾ ਕਿ ਤੁਹਾਨੂੰ ਆ ਅਗਲੇ ਪਾਸੇ ਇੱਥੇ ਜਾ ਕੇ ਵਿਖਾਵਾਂਗੇ, ਬਸ ਇਹਨਾਂ ਚੀਜ਼ਾਂ ਦੀ ਕਮੀ ਸੀ ਵੀ ਆਹ ਦਿਖਾਵਾਂਗੇ, ਆਹ ਕਰਾਂਗੇ, ਉਹ ਚੀਜ਼ ਮੈਂ ਅੱਗੇ ਕਰਦੀ ਨਹੀਂ ਆ।
ਹਾਂ ਹਾਂ
ਤੇ ਆਪਾਂ ਹੁਣ
ਹਾਂ ਨਹੀਂ, ਠਹਿਰ ਜਾ, ਤੈਨੂੰ ਇੱਕ ਦੱਸ ਦੱਸਦਾ ਇੱਕ ਮਿੰਟ। ਹਾਂ ਹਾਂ ਪੁੱਛ ਲਿਆ। ਆਂਦੇ ਮੈਂ ਅੱਧੇ ਘੰਟੇ ਚ ਆ ਗਿਆ। ਆਂਦੇ ਮੈਂ ਅੱਧੇ ਘ- ਹਾਂ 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 ਮਨਾ ਕਰ ਦੋ, ਮਨਾ ਕਰ ਦੋ। ਹਾਂ ਹਾਂ ਤੇ ਤਿਆਰ ਹੋ ਜਾਓ, ਮੰਮੀ ਡੈਡੀ ਹੁਣਾਂ ਨੂੰ ਹਵੇਲੀ ਰੋਟੀ ਖਵਾ ਕੇ ਲਿਆਈਏ ਸਾਰੇ।
ਇਹ ਕੀ ਚੱਲਣ ਦਿਆ? ਤੇ ਮੈਨੂੰ ਤਾਂ ਤੁਸੀਂ ਦੱਸਿਆ ਨਹੀਂ।
ਹਾਂ ਤੇ ਲੈ, ਤੈਨੂੰ ਦੱਸਣਾ ਜ਼ਰੂਰੀ ਹੈ?
ਸਰਪ੍ਰਾਈਜ਼
ਤੇ ਸਰਪ੍ਰਾਈਜ਼ ਨਹੀਂ ਹੈ ਮੰਮੀ ਡੈਡੀ ਹੁਣਾਂ ਨੂੰ ਨਾ। ਇਹ ਵਾਹਵਾ ਮੇਰੇ ਹਿਸਾਬ ਨਾਲ ਦੋ ਦੋ ਮਹੀਨੇ ਹੋ ਗਏ ਨੇ
ਜ਼ਿਆਦਾ ਹੀ ਹੋ ਚੱਲਿਆ।
ਹਨਾ, ਦੋ ਢਾਈ ਮਹੀਨੇ ਹੋ ਗਏ ਆ। ਤੇ ਹਾਂ, ਤੇ ਘੁਮਾਇਆ ਫਿਰਿਆ ਨਹੀਂ ਗਿਆ।
ਅਸਲ 'ਚ ਹੜ੍ਹਾਂ ਕਰਕੇ ਬਿਜ਼ੀ ਜ਼ਿਆਦਾ ਸੀ ਨਾ।
ਤੇ ਮੈਂ ਆਨਾ ਵਾਂ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਘੁਮਾ ਲਿਆ। ਸਾਰੀ ਜਿਹੜੀ ਮੰਮਾ ਤਾਂ ਸਾਡੇ ਘਰੇ ਬੈਠੀ ਰਹਿੰਦੀ, ਕਦੀ ਗੁਆਂਢੀਆਂ ਵੱਲ, ਕੀ ਨਾਂ ਦਾ ਇੱਕ ਮਾਤਾ ਵਾ ਸਾਡੀ ਮਾਤਾ ਵਾਂਗੂ ਹੀ, ਤੇ ਉਹਨਾਂ ਵੱਲ ਜਾ ਕੇ ਆਪਸ ਦੇ ਵਿੱਚ ਦੁੱਖ ਸੁੱਖ ਕਰ ਲੈਂਦੀਆਂ ਨੇ, ਨੂੰਹ ਦੀਆਂ ਕਰ ਲੈਂਦੀਆਂ ਨੇ ਹੈਂ, ਆਂਢੀ ਗੁਆਂਢੀ ਤੁਹਾਨੂੰ ਪਤਾ ਹੀ ਆ ਹਨਾ।
ਆਂਢੀ ਗੁਆਂਢੀ, ਚਲੋ ਤੁਹਾਨੂੰ ਪਤਾ ਦੁੱਖ ਸੁੱਖ ਸੌ ਹਨਾ ਬਜ਼ੁਰਗ ਕਰਦੇ ਹੀ ਆ ਬੈਠੇ,
ਤੇ ਹੁਣ ਚੱਲੇ ਆ ਅਸੀਂ ਹਵੇਲੀ,
ਜਿਹੜਾ ਕਿ ਮੈਨੂੰ ਤੁਹਾਡੇ ਸਾਹਮਣੇ ਹੀ ਪਤਾ ਲੱਗਾ।
ਹੈਂ ਹਵੇਲੀ ਚੱਲੇ ਤੇ ਤਿਆਰ ਹੋ ਜਾਓ ਤੇ ਨਿੱਕੇ ਦੇ ਕੱਪੜੇ ਤਿਆਰ ਕਰ ਲਓ। ਤੇ ਜਿਹੜਾ ਕਹੋ ਨਵਾਂ ਸੂਟ ਲਿਆਂਦਾ ਜਿਹੜਾ, ਹੈਂ ਉਹ ਉਹ ਉਹਨੂੰ ਗਰਮ ਤੇ ਲੱਗੂ।
ਹੁਣ ਪਾ ਦਿੰਨੇ, ਵੇਖਦੀ ਹਾਂ ਮੈਂ।
ਹਾਂ ਹਾਂ ਚਲੋ ਹੋ ਜਾਓ ਤਿਆਰ।
ਤੇ ਲਓ ਸੰਗਤ ਜੀ, ਟਵਿਸਟ ਆ ਗਿਆ ਜੇ ਇਹ ਵਲੌਗ ਦੇ ਵਿੱਚ ਟਵਿਸਟ।
ਤੇ ਹੁਣ ਅਸੀਂ ਇਸ ਤੋਂ ਬਾਅਦ ਨਹੀਂ, ਵਿੱਚ ਵਿੱਚ ਤੁਹਾਨੂੰ ਕਲਿੱਪਾਂ ਤੁਹਾਨੂੰ ਮਿਲਣੀਆਂ ਤੁਹਾਨੂੰ, ਉਸ ਤੋਂ ਬਾਅਦ ਨਾ ਹਵੇਲੀ ਮਿਲਾਂਗੇ ਆਪਾਂ ਤੁਹਾਨੂੰ।
ਨਹੀਂ, ਆਪਾਂ ਹੁਣ ਹਵੇਲੀ ਜਾ ਕੇ ਮਿਲਾਂਗੇ ਜਾਂ ਤਿਆਰ ਹੋਣ ਲੱਗਿਆ ਮਿਲਾਂਗੇ। ਵੇਖੋ ਜੇ ਨਜ਼ਰ ਤੁਸੀਂ ਹੀ ਹੋ, ਨਜ਼ਰ ਨਾ ਲਾਈਟ ਬਲਿੰਕ ਕਰੀ ਗਈ, ਤੇ ਜਦੋਂ ਮੈਂ ਇਕੱਲੀ ਆ ਉਦੋਂ ਲਾਈਟ ਹਟ ਗਈ।
ਕੰਮ ਜਾਂਦੀ ਹੈ ਨਾ ਲਾਈਟ।
ਉਹ ਕਹਿੰਦੇ ਲਾਈਟ ਵੀ ਕੰਮ ਜਾਂਦੀ ਹੈ। ਚਲੋ ਸੰਗਤ ਜੀ, ਜੁੜੇ ਰਹੋ, ਮਿਲਦੇ ਹਾਂ।
ਓ ਕਾ ਕਾ ਹਾਂ
ਜਾਂਦੇ ਜਾਂਦੇ ਹੁਕੀ ਹੁਕੀ ਪਾਪਾ ਪਾੜੇ ਪਾੜੇ
ਬਾਬਾ ਪਾਪਾ ਪਾਪਾ।
ਉਧਰ ਸਾਡੇ ਮੰਮਾ ਦੀ ਬਾਂਹ ਫੜ ਪੁੱਤ, ਬਾਂਹ ਫੜ। ਮਾਮਾ ਅੱਗੇ ਮੰਮਾ ਲਿਆ, ਮੈਨੂੰ ਫੜਾ ਦੇ, ਆ ਮੈਨੂੰ ਦੇ ਦੇ। ਹਲੋ,
ਰੋਟੀ ਹੁੰਦੀ ਆ, ਪਿਆਜ਼ ਚਟਨੀ ਹੁੰਦੀ ਆ, ਅਚਾਰ ਹੁੰਦਾ ਤੇ ਪਾਪੜ ਹੁੰਦਾ ਤੇ ਮਿੱਠਾ ਹੁੰਦਾ, ਖੀਰ ਜਾਂ
ਆਪਾਂ ਆ ਹਾਂ ਹਾਂ, ਇਹ ਆਂਦੇ ਕੜਾਈ ਪਨੀਰ।
ਆ ਕੜਾਈ ਪਨੀਰ, ਕੜਾਈ ਪਨੀਰ।
ਮੇਰੀ ਗੱਲ ਸੁਣੋ, ਅਹ ਦਹੀਂ ਲੈਣਾ ਕਿਸੇ ਨੇ?
ਦਹੀਂ ਦਹੀਂ ਲੈਣਾ ਕੋਈ?
ਨਹੀਂ, ਪਾਪਾ ਵੀ ਨਹੀਂ।
ਹਾਂਜੀ, ਦੱਸੋ, ਨਹੀਂ ਬਣਾਉਂਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਧਰ ਕਰੋ। ਵਾਹਿਗੁਰੂ ਜੀ ਕੀ। ਹਾਂਜੀ, ਕਿੱਥੇ ਆਏ ਜੇ?
ਹਵੇਲੀ।
ਅੱਜ ਆਏ ਆ ਫੈਮਿਲੀ ਸਮੇਤ, ਸਪੈਸ਼ਲੀ ਪਾਪਾ ਆਏ ਆ।
ਪਾਪਾ ਕਾ ਮਕੇ ਮੰਮਾ ਮਕੇ।
ਹਾਂ, ਮੈਂ ਕਿਹਾ ਹਾਂ,
ਅਸੀਂ ਕਾਰ ਤੇ ਝੂਟਾ ਲੈਣਾ ਵਾ ਮੰਮਾ ਨੇ ਝੂਟਾ।
ਅੱਜ ਆਏ ਆ ਹਵੇਲੀ ਸਾਰੀ ਫੈਮਿਲੀ ਨਾਲ ਤੇ ਬੜਾ ਬੜੇ ਚਿਰ ਬਾਅਦ। ਮੰਮੀ, ਕਿੰਨੇ ਚਿਰ ਬਾਅਦ ਆਏ ਹੋਣਗੇ?
ਇਹ ਪਾਪਾ ਦੇ ਪਿਛਲੇ ਗ- ਗਰਮੀਆਂ ਜਨਮ ਦਿਨ ਨਹੀਂ ਜਦੋਂ?
ਨਹੀਂ, ਪਿਛਲੀ ਨਹੀਂ ਆਏ, ਉਹ ਤੋਂ ਪਿਛਲੀ ਵੀ ਆਏ ਆ। ਆਪਾਂ ਉੱਥੇ ਬੈਠੇ ਹਾਂ ਜਦੋਂ ਉਧਰ, ਉਹ ਉਧਰ ਬੈਠੇ ਹਾਂ।
ਆ ਨਹੀਂ ਆ, ਉਦੋਂ ਹੀ ਆਈ ਪਿਛਲੇ ਪਿਛਲੇ ਜੂਨ ਚ।
ਪਾਪਾ ਦੇ ਬਰਥਡੇ ਤੇ
ਪਿਛਲੀ ਜੂਨ ਮੈਂ ਕਿ
ਪੰਦਰਾਂ ਜੂਨ ਨੂੰ।
ਸਵਾ ਸਾਲ ਹੋ ਗਿਆ ਹਨਾ। ਹਾਂ ਹਾਂ, ਤੇ ਚਲੋ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ ਸਾਰੇ ਸਾਰੇ ਜਣਾ।
ਪੰਦਰਾਂ ਜੂਨ ਨੂੰ ਆਈ।
ਪਾਪਾ ਉਹਨੇ ਆਪਣਾ ਮੋਬਾਈਲ ਫੜ ਲਿਆ ਉਹਨੇ।
ਉਹਨੇ ਸੈਲਰੀਆਂ ਬਣਾ ਕੇ ਭੇਜ ਵੀ ਦਿੱਤੀਆਂ ਵਾ।
ਹਾਂ, ਦੋਵੇਂ ਦੋਵੇਂ ਜਾਣੀਆਂ ਨਾ ਲੜਦੀਆਂ ਵੀ ਬੜੀਆਂ ਜੇ ਤੇ ਗੱਲਾਂ ਵੀ ਕਰੀ ਜਾਂਦੀਆਂ ਵੇ।
ਆਹੋ,
ਹੈਂ ਹੈਂ।
ਮੰਗਾਓ ਮੰਗਾਓ, ਮੰਮੀ ਨੇ ਕੁਲਫੀ ਖਾਣੀ ਬਾਹਰੋਂ। ਹਾਂਜੀ।
ਹਾਂਜੀ, ਹਵੇਲੀ ਤੋਂ ਖਾਣਾ ਖਾ ਕੇ ਫ੍ਰੀ ਹੋ ਗਏ ਆ ਤੇ ਹੁਣ ਹਿੰਮਤ ਆਂਦਾ ਵਾ ਕਿ ਉਹ ਕਿਹੜੀ ਕਾਰ ਹੁੰਦੀ, ਇਹਨੂੰ ਕਾਰ ਨੂੰ ਕੀ ਆਖੀਦਾ ਵਾ? ਬੰਪਰ ਕਾਰ। ਬੰਪਰ ਕਾਰ ਦੇ ਵਿੱਚ ਹੂਟਾ ਲੈਣਾ ਤੇ ਅਕਸਰ ਜਦੋਂ ਹਵੇਲੀ ਆਈਦਾ ਨਾ, ਮੇਰੇ ਮੇਰੇ ਖਿਆਲ ਸਾਲ ਬਾਅਦ ਆਏ ਆ ਤੇ ਉਹ ਫੈਮਿਲੀ ਦੇ ਨਾਲ ਸਾਲ ਬਾਅਦ ਆਏ ਆ ਤੇ
ਨਹੀਂ, ਆਪਾਂ ਤੇ ਆਈਦਾ ਹੀ ਆ ਫੈਮਿਲੀ ਦੇ ਨਾਲ ਇਕੱਠੇ। ਆਂਦੇ ਨਾ ਮਾਰੇ। ਆਪਣੇ ਵਾਰੀ ਚੀਕਾਂ ਨਿਕਲਦੀਆਂ। ਆਪਾਂ ਕਿਹਾ ਕਿ ਇਹਨੂੰ ਮਾਰਿਓ ਨਾ, ਨਿਆਣਾ ਵਾ, ਤੇ ਉਹ ਉਹ ਆਪ ਉਹਨਾਂ ਨਾਲ ਪੰਗੇ ਲੈਣ ਦਿਆ ਵਾ। ਫਸ ਗਈ, ਫਸ ਗਈ, ਫਸ ਗਈ। ਵੇਖਿਓ, ਵੇਖ, ਕੱਟ ਲਾਉਂਦਾ, ਵੇਖਿਓ। ਇਹ ਆ ਉਧਰ ਵੀ, ਉਹ ਵੀ।
ਆ ਵਧੀਆ ਹੀ ਆ, ਵਧੀਆ ਹੀ ਆ ਲੈ।
ਪੰਗੇ ਲੈਂਦਾ ਪੂਰੇ, ਵੇਖਿਓ। ਪਾਪਾ ਭੱਜੇ ਆਏ ਵੇ। ਉਧਰ ਉਧਰ ਇਧਰ ਕਮਾ ਦਿੰਦਾ ਫੜ ਕੇ।
ਚਲੋ ਜੀ, ਚਲੋ।